ਲੋਕੀ ਕਹਿੰਦੇ ਆ ਵੀ ਮਾਂ ਪਿਓ ਹੋਣ ਤੇ ਧੀਆਂ ਦੇ ਪੇਕੇ ਹੁੰਦੇ ਆ। ਮੈਨੂੰ ਇਹ ਨਹੀਂ ਸਮਝ ਆਈ ਅੱਜ ਤੱਕ ਕੀ ਗੱਲ, ਜੇ ਅਸੀਂ ਆਪਣੀ ਸੋਚ ਬਦਲੀਏ ਤੇ ਭਰਾ ਭਰਜਾਈਆਂ ਦੇ ਨਾਲ ਵੀ ਪੇਕੇ ਹੀ ਹੁੰਦੇ ਆ। ਜੇ ਸਾਡਾ ਨਜ਼ਰੀਆ ਬਦਲ ਜੇ ਤੇ ਉਹ ਵੀ ਸਾਡੇ ਜਿਹੜੇ ਉਹ ਮਾਂ ਪਿਓ ਹੀ ਹੁੰਦੇ ਆ। ਪਰ ਜੇ ਅਸੀਂ ਆਪਣੀ ਸੋਚ ਦੇ ਨਾਲ ਵੇਖੀਏ ਤੇ ਵਧੀਆ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਮਿਲੀਏ, ਵਰਤੀਏ।
ਅਸੀਂ ਤਾਂ ਬੜਾ ਪਿਆਰ ਕਰਦੇ ਆਂ ਆਪਣੀਆਂ ਭੈਣਾਂ ਨੂੰ।
ਅਸੀਂ ਤੇ ਕਰਦੇ ਆਂ ਜੀ।
ਹਾਂ ਜੀ।
ਅਸੀਂ ਤੇ ਬਹੁਤ ਪਿਆਰ ਕਰਦੇ ਆਂ ਤੇ ਉਹ ਵੀ ਨਿੱਕੀ ਮੋਟੀ ਜਿਹੜੀ ਨੋਕ ਝੋਕ ਆ, ਉਹ ਉਹ ਤੇ ਚਲੋ ਚੱਲਦੀ ਰਹਿੰਦੀ, ਹਰ ਇੱਕ ਵਿੱਚ ਚੱਲਦੀ ਆ, ਸਾਡੇ 'ਚ ਵੀ ਚੱਲਦੀ ਆ।
ਮੋਟੀ ਨੋਕ ਝੋਕ ਸਾਡੇ ਚ ਹੁੰਦੀ ਰਹਿੰਦੀ ਆ। ਪਿਆਰ ਬੜਾ ਸਾਡਾ।
ਅਸੀਂ ਹਾਸਾ ਮਜ਼ਾਕ ਬਹੁਤ ਉਧਰ ਉਧਰ ਹੀ ਕਰੀਦਾ ਵਾ, ਪਰ ਇੱਥੇ ਸਮਝਣ ਦੀ ਲੋੜ ਇਹ ਆ ਕਿ ਮੇਰੀ ਸੋਚ ਇਹ ਕਹਿੰਦੀ ਆ ਕਿ ਉਵੇਂ ਤੇ ਅਸੀਂ ਕਹਿੰਦੇ ਆ ਵੀ ਸਾਡਾ ਭਰਾ ਸਾਡਾ ਖੂਨ ਆ, ਸਾਡਾ ਭਰਾ ਇਹ ਆ, ਸਾਡਾ ਭਰਾ ਉਹ ਆ। ਇਹੀ ਸੋਚ ਰੱਖੋ ਵੀ ਜੇ ਸਾਡੇ ਮਾਂ ਪਿਓ, ਇਹ ਸੋਚ ਨਾ ਰੱਖੋ ਵੀ ਸਾਡੇ ਮਾਂ ਪਿਓ ਨਹੀਂ ਆ ਤੇ ਸਾਡੇ ਭਰਾ ਭਰਜਾਈ ਨੇ ਜਿਹੜਾ ਸਾਡੇ ਨਾਲ ਵੀ ਸਾਡਾ ਪੇਕੇ ਘਰ ਗੇੜਾ ਹੀ ਮੁੱਕ ਗਿਆ ਵਾ। ਇਹ ਸੋਚੋ ਕਿ ਜਿਹੜਾ ਸਾਡਾ ਭਰਾ ਤੇ ਭਰਜਾਈ ਆ, ਉਹ ਵੀ ਸਾਡੇ ਮਾਪੇ ਹੀ ਆ। ਤੇ ਪਲੀਜ਼ ਜੇ ਵਧੀਆ ਲੱਗੇ ਤੇ ਕਮੈਂਟ ਜ਼ਰੂਰ ਕਰਿਓ।